ਇਹਰਾ ਨਾਮ ਜਸਵਿੰਦਰ ਸਿੰਘ ਆ ਸਨ ਆਫ ਸਰਦਾਰ ਪੁਲਵਿੰਦਰ ਸਿੰਘ ਵਿਲੇਜ ਨਿਜਰਵਰ ਜ਼ਿਲ੍ਹਾ ਗਰਦਾਸਪੁਰ ਤੇ ਐਦਾਂ ਵੀ ਸਾਡਾ ਇੱਥੇ ਕਮਾਦ ਹੀ ਲੱਗੇ ਠੀਕ ਆ ਉਹਦੇ ਵਿੱਚੋਂ ਮੂਰਤੀਆਂ ਲੱਭੀਆਂ ਮਾਤਾ ਜੀ ਦੀਆਂ ਠੀਕ ਆ ਤੇ ਉਹ ਸਾਡੇ ਵੜਦੇ ਪੇ ਹੀ ਕਮਾਦ ਗੰਨਾ ਮੈਨੂੰ ਫੋਨ ਕੀਤਾ ਉਹਨਾਂ ਨੇ ਦੇ ਉਹਨਾਂ ਕਿਹਾ ਵੀ ਕੋਈ ਚੀਜ਼ੇ ਲੱਭੀ ਆ ਸਾਨੂੰ ਆਣ ਕੇ ਵੇਖੋ ਵੀ ਮੈਂ ਗਿਆ ਜਦੋਂ ਮੈਂ ਵੇਖਿਆ ਬੋਰੀ ਦੇ ਵਿੱਚ ਤਿੰਨ ਤਿੰਨ ਮੂਰਤੀਆਂ ਮਾਤਾ ਜੀ ਦੀਆਂ ਹੀ ਕੋਈ ਦੋ ਤਿੰਨ ਟੱਲ ਹੀ ਮੱਕੀ ਇੱਕ ਦੋ ਹੋਰ ਸਮਾਨ ਹੈ ਤੇ ਉਹਨਾਂ ਨੇ ਮੈਂ ਚੁੱਕ ਕੇ ਲਿਆ ਕੇ ਘਰ ਰੱਖ ਕੇ ਫਿਰ ਮੈਂ ਮੁੰਡਾ ਇੱਥੇ ਵਾਗ ਵੀ ਮੈਂ ਉਹਨੂੰ ਮੰਦਰ ਵਾਲੇ ਨੂੰ ਫੋਨ ਕੀਤਾ ਫਿਰ ਉਹਨਾਂ ਨੇ ਮੈਨੂੰ ਜੋ ਵੀ ਡਿਟੇਲ ਉਹਨਾਂ ਦਿੱਤੀ ਫਿਰ ਉਹਨਾਂ ਨੇ ਅੱਗੇ ਜੋ ਵੀ ਆ ਮੰਦਰ ਦੀ ਕਾਰਵਾਈ ਕਰਕੇ ਤੇ ਆਪਣੇ ਹੈਂਡਓਵਰ ਕੀਤੀਆਂ ਮੂਰਤੀਆਂ ਹੁਣ ਕਿਹਨਾਂ ਨੂੰ ਕਹਿੰ ਦਿੱਤੀਆਂ ਮੂਰਤੀਆਂ ਇਹ ਕਲਾਂਨੌਰ ਵਾਲੇ ਮੰਦਰ ਆ ਤੇ ਡੇਰਗਵਾਰ ਵਾਲੇ ਮੰਦਰ ਤੇ ਪੁਲਿਸ ਦੇ ਧਿਆਨ ਵਿੱਚ ਲੈਂਦੇ ਹਾਂਜੀ ਪੁਲਿਸ ਦੇ ਧਿਆਨ ਵਿੱਚ ਲੈਂਦੇਗੇ ਜੋ ਵੀ ਪੁਲਿਸ ਨੇ ਕਾਰਵਾਈ ਕੀਤੀ ਆ ਉਹਨਾਂ ਲਿਖ ਲਿਆ ਜੋ ਵੀ ਡਾਟਾ ਲਿਖਣਾ ਹੈ ਕਲਾਨੌਰ ਵਾਲੇ ਮੰਦਿਰ ਜੀ ਦਾ ਨਾਮ ਪੱਤਰ ਜੋ ਵੀ ਆ ਨਾਲ ਇਹ ਇਹ ਡੇਰਗਵਾਰ ਵਾਲਿਆਂ ਦੇ ਹਾਂਜੀ ਉਹਨਾਂ ਲਿਖ ਕੇ ਤੇ ਪਿਕਅਪ ਕਰ ਲਈਆਂ ਇੱਕ ਨਾਲ ਲੋੜੀ ਵਾਲੇ ਦਿਨ ਸੂਚਨਾ ਮਿਲੀ ਸੀਗੀ ਕਿ ਇੱਥੋਂ ਨਾਲ ਕਮਾਦ ਦੇ ਵਿੱਚੋਂ ਕੁਝ ਮੂਰਤੀਆਂ ਮਿਲੀਆਂ ਨੇ ਖੇਤ ਮਜ਼ਦੂਰਾਂ ਨੂੰ ਕੰਮ ਕਰਦੇ ਹੋયા ਆ ਜਿਹਦੇ ਵਿੱਚ ਇੱਕ ਨਟਰਾਜ ਭਗਵਾਨ ਦੀ ਮੂਰਤੀ ਸੀਗੀ ਇੱਕ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਸੀਗੀ ਇੱਕ ਗਣਪਤੀ ਜੀ ਦੀ ਸੀਗੀ ਇੱਕ ਭੋਲੇनाथ ਜੀ ਸੀਗੀ ਭੋਲੇनाथ ਪਾਰਵਤੀ ਜੀ ਦੀ ਛੋਟੀ ਜੀ ਪ੍ਰਤਿਮਾ ਸੀਗੀ ਉਹ ਮੂਰਤੀਆਂ ਇੱਕ ਬੋਰੀ 'ਚ ਪਈਆਂ ਹੋਈਆਂ ਸੀਗੀਆਂ ਉਹ ਪਹਿਲਾਂ ਤੇ ਇਹਨਾਂ ਨੇ ਦੱਸਿਆ ਮਤਲਬ ਕਿ ਉੱਥੋਂ ਲਿਆ ਕੇ ਕਡੇਰੇ ਤੇ ਰੱਖ ਲੀਆਂ ਸੀਗੀਆਂ ਤੇ ਉਸ ਤੋਂ ਬਾਅਦ ਪੁਲਿਸ ਦੇ ਧਿਆਨਿਤ ਪਰਸੋਂ ਵੀ ਗੱਲ ਆਂਦੀ ਗਈ ਸੀਗੀ ਕਿ ਕੋਈ ਲਾਗੇ ਚਾਗੇ ਕਿਸੇ ਮੰਦਿਰ ਦੇ ਵਿੱਚ ਕੋਈ ਵਾਰਦਾਤ ਜਾਂ ਕੁਝ ਕਿਤੋਂ ਚੁੱਕੀਆਂ ਚੱਕੀਆਂ ਦਾ ਕੋਈ ਚੋਰੀ ਚਾਰੀ ਟਾਈਪ ਕੁਝ ਕੋਈ ਸੂਚਨਾ ਤਾਂ ਨਹੀਂ ਹੈਗੀ ਬਟ ਪੁਲਿਸ ਨੂੰ ਦੇ ਕੋਲ ਐਦਾ ਦੀ ਕੋਈ ਵੀ ਰਪੜ ਨਹੀਂ ਸੀਗੀ ਫਿਰ ਉਸ ਤੋਂ ਬਾਅਦ ਕੱਲ ਅੱਜ ਫਿਰ ਦੁਬਾਰਾ ਇੱਕ ਇਨਫੋਰਮੇਸ਼ਨ ਆਈ ਕਿ ਉਹਦੇ ਵਿੱਚ ਨਾ ਕੈਂਟੀਆਂ ਵੀ ਨੇ ਜਿੱਸਾ ਟੱਲੀਆਂ ਜਿਹੜੀਆਂ ਮੰਦਿਰ ਦੇ ਵਿੱਚ ਆਮ ਤੌਰ ਤੇ ਆਪਾਂ ਲਗਾਣੇ ਆ ਉਹ ਵੀ ਨੇ ਫਿਰ ਸ਼ੱਕ ਪਿਆ ਕਿ 100% ਕਿਸੇ ਮੰਦਿਰ ਤੋਂ ਚੋਰੀ ਹੋਈਆਂ ਮੂਰਤੀਆਂ ਨੇ ਜਦੋਂ ਫਿਰ ਅਸੀਂ ਮੌਕੇ ਤੇ ਆਏ ਤੇ ਮੌਕੇ ਤੇ ਇੱਥੇ ਸਰਦਾਰ ਭਲਵਿੰਦਰ ਸਿੰਘ ਰਾਹ ਦੇ ਡੇਰੇ ਤੇ ਆਏ ਇੱਥੇ ਇਹਨਾਂ ਨੇ ਮੂਰਤੀਆਂ ਰੱਖੀ ਦਿਆਂ ਸੀ ਆਦਰ ਸਹਿਤ ਅਸੀਂ ਮੂਰਤੀਆਂ ਦੇਖੀਆਂ ਉਹ ਮੂਰਤੀਆਂ ਐਦਾ ਲੱਗ ਰਿਆ ਸੀ ਕਿ ਕੋਈ ਬਹੁਤ ਲੰਬੇ ਸਮੇਂ ਤੋਂ ਕਿਤੋਂ ਆਈਆਂ ਹੋਈਆਂ ਨੇ ਔਰ ਕਾਫੀ ਬਰਸਾਤ ਵਾਗ ਵਗੈਰਾ ਉਹਨਾਂ ਨੇ ਦੇ ਵਿੱਚ ਜੜੀਆਂ ਨੇ ਉਹ ਖੇਤਾਂ 'ਚ ਪਈਆਂ ਰਹੀਆਂ ਨੇ ਕਿਤੇ ਜੰਗਾਲ ਲੱਗੇ ਹਾਲ ਅਸ਼ਟ ਧਾਤੂ ਜਾਂ ਪਿੱਤਲ ਦੀਆਂ ਮੂਰਤੀਆਂ ਵੇਖਣ 'ਚ ਲੱਗਦੀਆਂ ਨੇ ਔਰ ਜਿਹਦੇ ਚ ਤਿੰਨ ਘੰਟੀਆਂ ਮੰਦਿਰ ਦੇ ਵਿੱਚ ਜਿਹੜੀਆਂ ਲਟਕਾਈਆਂ ਹੁੰਦੀਆਂ ਉਹਨੇ ਚਾਰ ਮੂਰਤੀਆਂ ਨੇ ਔਰ ਇੱਕ ਜਿਹੜੀ ਆਰਤੀ ਦੇ ਟਾਈਮ ਤੇ ਅਹੀ ਘੰਟੀ ਯੂਜ਼ ਕਰਦੇ ਆ ਉਹ ਆ ਔਰ ਕਾਫੀ ਬੁਰੀ ਹਾਲਤ ਦੇ ਵਿੱਚ ਛੁੱਟੀਆਂ ਹੋਈਆਂ ਸੀਗੀਆਂ ਇਹ ਸਿੱਧੇ ਤੌਰ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਮੂਰਤੀਆਂ ਦੀ ਕਿਸੇ ਨੇ ਬੇਅਦਵੀ ਕੀਤੀ ਹੋਈ ਸੀਗੀ ਔਰ ਪ੍ਰਸ਼ਾਸਨ ਨੂੰ ਇਹਦੇ ਮੁਤਲਕ ਜਾਣਕਾਰੀ ਦੇ ਦਿੱਤੀ ਗਈ ਸੀਗੀ ਔਰ ਐਸਐਚਓ ਕੋਟਲੀ ਸੁਰਤ ਮੱਲੀ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਨੇ ਮੌਕੇ ਤੇ ਆ ਕੇ ਸਾਰਾ ਮੌਇਨਾ ਕੀਤਾ ਤੇ ਉਹ ਜਿਹੜੀਆਂ ਮੂਰਤੀਆਂ ਨੇ ਆਪਣੀ ਕਸਟਡੀ ਚ ਲੈ ਲਈਆਂ ਨੇ ਔਰ ਅੱਗੋਂ ਫਰਦਰ ਉਹ ਕਰਦੇ ਪਏ ਨੇ। ਸ਼ਾਸਨ ਨੇ ਇਹ ਵਿਸ਼ਵਾਸ ਦਿੱਤਾ ਕਿ ਅਸੀਂ ਬਹੁਤ ਜਲਦ ਇਰਤੇ ਕਾਰਵਾਈ ਕਰਕੇ ਇਹਨੂੰ ਵੈਰੀਫਾਈ ਕਰਕੇ ਇਹ ਮੂਰਤੀਆਂ ਤੁਹਾਨੂੰ ਹੈਂਡਓਵਰ ਕਰ ਦਾਂਗੇ ਤੇ ਅਸੀਂ ਵੀ ਇਹਨਾਂ ਕੋਲੋਂ ਮੂਰਤੀਆਂ ਲੈ ਕੇ ਕਿਸੇ ਮੰਦਰ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਉਹਨਾਂ ਨੂੰ ਸ਼ੁੱਧ ਕਰਕੇ ਸ਼ੁੱద్ధి ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਵਿਰਾਜਮਾਨ ਕਰਾਂਗੇ ਉਹਨਾਂ ਦੀ ਸੇਵਾ ਕਰਾਂਗੇ ਕਿਉਂਕਿ ਮੂਰਤੀਆਂ ਦੀ ਬੇਅਦਬੀ ਹੋਈ ਦੀਆ ਉਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਹੋਈ ਦੀ। ਮੈਨੂੰ ਹੁਣ ਤੋਂ ਕੋਈ ਥੋੜਾ ਜਿਹਾ ਪਹਿਲਾਂ ਹੀ ਨੰਦਰਵੈਜੀ ਦਾ ਫੋਨ ਆਇਆ ਸੀ ਮੇਰੇ ਫੋਨ ਤੇ ਕਲਨੌਰ ਤੋਂ ਨੰਦਰਵੈਜੀ ਜੀ ਜਿਨ੍ਹਾਂ ਨੇ ਦੱਸਿਆ ਕਿ ਇੱਕ ਖੇਤ ਕੁਮਾ ਦਾ ਭਲਵਿੰਦਰ ਸਿੰਘ ਅਰਲੀਪਨ ਡੇਰਾ ਨਿਜਰਾਂ ਦਾ ਪਿੰਡਾ ਜੀ ਇਹਦੇ ਵਿੱਚ ਇੱਕ ਬੋਰੀ ਮਿਲੀ ਹੈ ਜਿਹਦੇ ਵਿੱਚ ਕੋਈ ਭਗਵਾਨ ਦੀਆਂ ਮੂਰਤੀਆਂ ਨੇ ਤੇ ਮੈਂ ਉਸ ਵੇਲੇ ਮੌਕੇ ਤੇ ਆਈ ਮੌਕੇ ਤੇ ਆ ਕੇ ਤੇ ਦੇਖਿਆ ਮੂਰਤੀਆਂ ਜਿਹੜੀਆਂ ਉਹ ਆਪਣੇ ਕਬਜ਼ੇ ਲੈ ਲੀਆਂ ਨੇ ਉਹਨਾਂ ਨੂੰ ਸਨਮਾਨ ਨਾਲ ਅਸੀਂ ਆਪਣੇ ਕੋਲ ਰੱਖਾਂਗੇ ਕਾਨੂੰਨ ਅਨੁਸਾਰ ਜੋ ਵੀ ਹੈਗੀ ਆ ਬੰਦੀ ਕਾਰਵਾਈ ਕੀਤੀ ਜਾਏਗੀ ਤਾਂ ਮੂਰਤੀਆਂ ਸਨਮਾਨ ਸਹਿਤ ਹੀ ਮੰਦਰ ਵਾਲਿਆਂ ਦੇ ਹਵਾਲੇ ਕੀਤੀਆਂ ਜਾਣਗੀਆਂ ਇਹ ਬਹੁਤ ਕਾਫੀ ਪੁਰਾਣੀਆਂ ਮੂਰਤੀਆਂ ਲੱਗਦੀਆਂ ਪਈਆਂ ਕੋਈ ਮੇਰੇ ਕੋਲ ਕੋਈ ਇਸ ਤੋਂ ਪਹਿਲਾਂ ਅਜ ਤੱਕ ਕੋਈ ਕੰਪਲੇਂਟ ਨਾ ਕੋਈ ਦਰਖਾਸਤ ਕੋਈ ਵੀ ਐਓ ਜੀ ਨਹੀਂ ਹੈਗੀ ਕਿ ਮੂਰਤੀਆਂ ਕਿਤੇ ਮੰਦਰ ਚੋਂ ਚੋਰੀ ਹੋਈਆਂ ਹੋਣ ਤੇ ਬਾਕੀ ਇਹ ਲੱਗਦਾ ਕਿ ਮੂਰਤੀਆਂ ਜਿਹੜੀਆਂ ਇੱਧਰ ਕੋਈ ਇਸ ਇੱਧਰ ਪੰਜਾਬ ਦੇ ਕਿਸੇ ਮੰਦਰ ਦੀਆਂ ਨਹੀਂ ਗੀਆਂ ਜਿਵੇਂ ਨਟਰਾਜ ਭਗਵਾਨ ਜੀ ਆ ਉਹ ਸਾਊਥ ਦੀਆਂ ਲੱਗਦੀਆਂ ਨੇ ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ